ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਗੁਰੂ ਸਾਹਿਬਾਨਾਂ ਦੀ, ਸ਼ਹੀਦਾਂ ਸਿੰਘਾਂ ਦੀ ਮਹਿਮਾ ਬਹੁਤ ਨਿਆਰੀ ਏ ਖਾਲਸਾ ਜੀ। ਤੁਸੀਂ ਦੇਖਦੇ ਹੀ ਹੋ ਕਿ ਧੰਨ ਧੰਨ Baba Deep Singh Sahib ji ਦੇ ਅਸਥਾਨ ਤੇ ਹਰ ਐਤਵਾਰ ਨੂੰ ਲੱਖਾਂ ਹੀ ਸੰਗਤਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ, ਚੁਪਹਿਰਾ ਸਾਹਿਬ ਕੱਟਦੀਆਂ ਨੇ। ਬਹੁਤ ਦੂਰ ਦੂਰ ਤੋਂ ਸੰਗਤਾਂ ਧੰਨ ਧੰਨ Baba Deep Singh Sahib ji ਦੇ ਅਸਥਾਨ ਤੇ ਆਉਂਦੀਆਂ ਨੇ। ਕਿਉਂ? ਕਿਉਂਕਿ ਖਾਲਸਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੀ ਇੰਨੀ ਹੁੰਦੀ ਏ, ਕਿਸੇ ਦਾ ਕੋਈ ਦੁੱਖ ਰੋਗ ਜਿਹੜਾ ਉਹ ਕੱਟਿਆ ਜਾਂਦਾ ਏ, ਕਿਸੇ ਦੀ ਗਰੀਬੀ ਦੂਰ ਹੁੰਦੀ ਏ, ਕਿਸੇ ਦੇ ਅੜੇ ਹੋਏ ਕਾਰੋਬਾਰ ਜਿਹੜੇ ਨੇ ਉਹ ਚੱਲ ਪੈਂਦੇ ਨੇ। ਜਿਹਨੂੰ ਜੋ ਵੀ ਪ੍ਰੋਬਲਮ ਹੁੰਦੀ ਏ ਉਹਦੀ ਉਹ ਪ੍ਰੋਬਲਮ ਦੂਰ ਹੋ ਜਾਂਦੀ ਏ। ਕਿਉਂਕਿ ਕਿਹਾ ਜਾਂਦਾ ਏ ਖਾਲਸਾ ਜੀ ਕਿ ਜੇ ਸ਼ਹੀਦਾਂ ਦੇ ਸਥਾਨ ਤੇ ਅਸੀਂ ਬੈਠ ਕੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਸੀਂ ਭਾਵੇਂ ਦਸ ਮਿੰਟ ਪੰਦਰਾਂ ਮਿੰਟ ਅਸੀਂ ਸੇਵਾ ਸਿਮਰਨ ਕਰੀਏ ਨਾ, ਤੇ ਸ਼ਹੀਦ ਸਿੰਘ ਸਾਨੂੰ ਉਹ ਦੁੱਗਣਾ ਕਰਕੇ ਮੋੜਦੇ ਨੇ। ਸਾਡੇ ਤੇ ਇੰਨੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਤੇ ਇਹ ਨਹੀਂ ਹੁੰਦਾ ਖਾਲਸਾ ਜੀ ਕਿ ਇਹ ਸਭ ਚੀਜ਼ਾਂ ਇੱਕ ਸੁਣਨ ਦੇ ਤੌਰ ਤੇ ਹੀ ਚੰਗੀਆਂ ਲੱਗਦੀਆਂ ਨੇ। ਜਦੋਂ ਅਸੀਂ ਸੱਚੇ ਮਨ ਦੇ ਨਾਲ ਪਰਮਾਤਮਾ ਦੇ ਨਾਲ ਜੁੜਾਂਗੇ ਨਾ, ਫਿਰ ਸਾਨੂੰ ਇਹ ਸਾਰੀਆਂ ਗੱਲਾਂ ਦੀ ਸਮਝ ਆਵੇਗੀ, ਪਰਮਾਤਮਾ ਦੀ ਖੇਡ ਦੀ ਸਮਝ ਆਵੇਗੀ ਕਿ ਕਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਨੇ, ਸਾਡੀ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ ਕਿਵੇਂ ਦੂਰ ਕਰਦੇ ਨੇ ਤੇ ਪਰਮਾਤਮਾ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਦੇ ਨੇ। ਤੇ ਇਸੇ ਤਰ੍ਹਾਂ ਖਾਲਸਾ ਜੀ ਜਿਵੇਂ ਦੋ ਹਜ਼ਾਰ ਚੌਵੀ ਸਾਲ ਅੱਜ ਇਕੱਤੀ ਦਸੰਬਰ, ਕੱਲ੍ਹ ਨੂੰ ਨਵਾਂ ਸਾਲ ਦੋ ਹਜ਼ਾਰ ਪੱਚੀ ਆਉਣ ਵਾਲਾ ਹੈ ਤੇ ਪਰਮਾਤਮਾ ਸਾਰੇ ਹੀ ਭੈਣ ਭਰਾਵਾਂ ਦਾ ਨਵਾਂ ਸਾਲ ਖੁਸ਼ੀਆਂ ਭਰਿਆ ਲੈ ਕੇ ਆਵੇ ਤੇ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ। ਸਾਰੇ ਹੀ ਭੈਣ ਭਰਾਵਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਨਵੇਂ ਸਾਲ ਦੀ ਸ਼ੁਰੂਆਤ ਖਾਲਸਾ ਜੀ ਕੁਝ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਜਾ ਕੇ ਪਾਠ ਕਰਕੇ, ਸੇਵਾ ਸਿਮਰਨ ਕਰਕੇ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਸ਼ੁਰੂ ਸ਼ੁਰੂਆਤ ਕਰੋ ਆਪਣੇ ਨਵੇਂ ਸਾਲ ਦੀ। ਪਰਮਾਤਮਾ ਦੇ ਅੱਗੇ ਸਰਬੱਤ ਦੇ ਭਲੇ ਦੀ, ਪਰਿਵਾਰ ਆਪਣੇ ਦੀ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਕੇ ਤੰਦਰੁਸਤੀ ਦੀ ਅਰਦਾਸ ਬੇਨਤੀ ਕਰਿਆ ਕਰੋ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਇਹ ਨਵਾਂ ਸਾਲ ਸਾਰੇ ਹੀ ਭੈਣ ਭਰਾਵਾਂ ਦੇ ਲਈ ਖੁਸ਼ੀਆਂ ਭਰਿਆ ਆਵੇ ਤੇ ਸਾਡੇ ਪਰਿਵਾਰ ਤੇ ਵੀ ਪਰਮਾਤਮਾ ਮਿਹਰ ਭਰਿਆ ਹੱਥ ਰੱਖੀ। ਇਸ ਤਰ੍ਹਾਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਬੇਨਤੀ ਕਰੋ ਤੇ ਜ਼ਰੂਰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਨਵਾਂ ਸਾਲ ਹੈ, ਜ਼ਰੂਰ ਗੁਰਦੁਆਰਾ ਸਾਹਿਬ ਜਾਇਓ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰਕੇ ਆਇਓ ਸਰਬੱਤ ਦੇ ਭਲੇ ਦੀ ਤੇ ਆਪਣੇ ਲਈ ਕਿ ਪਰਮਾਤਮਾ ਨਵਾਂ ਸਾਲ ਸਾਰੇ ਹੀ ਭੈਣ ਭਰਾਵਾਂ ਦੇ ਦੇ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ। ਜਿਹੜੇ ਭੈਣ ਭਰਾਵਾਂ ਦੇ ਦੋ ਹਜ਼ਾਰ ਚੌਵੀ ਸਾਲ ਦੇ ਵਿੱਚ ਕਿਸੇ ਦੇ ਨਾਲ ਕੋਈ ਗਿਲੇ ਸ਼ਿਕਵੇ ਸੀ ਉਹ ਦੂਰ ਹੋਣ, ਜਿਹੜੇ ਭੈਣ ਭਰਾ ਇੱਕ ਦੂਸਰੇ ਤੋਂ ਦੂਰ ਹੋਏ ਸੀ ਉਹ ਇਕੱਠੇ ਹੋਣ। ਸੋ ਇਹਨਾਂ ਚੀਜ਼ਾਂ ਦੇ ਵਿੱਚ ਖਾਲਸਾ ਜੀ ਕੁਝ ਨਹੀਂ ਹੁੰਦਾ। ਜਿਹੜੇ ਚਾਰ ਦਿਨ ਦੀ ਜ਼ਿੰਦਗੀ ਪਰਮਾਤਮਾ ਨੇ ਤੁਹਾਨੂੰ ਬਖਸ਼ੀ ਏ, ਸੋ ਹੱਸ ਖੇਡ ਕੇ ਗੁਜ਼ਾਰਿਆ ਕਰੋ, ਕਿਸੇ ਨੂੰ ਮੰਦੇ ਬੋਲ ਨਾ ਬੋਲਿਆ ਕਰੋ ਕਿ ਤੁਹਾਡੇ ਬੋਲੇ ਗਏ ਬੋਲਾਂ ਦੇ ਨਾਲ ਉਹਨਾਂ ਨੂੰ ਠੇਸ ਪਹੁੰਚੇ। ਸੋ ਇਸ ਤਰ੍ਹਾਂ ਦਾ ਕਦੇ ਕੰਮ ਨਾ ਕਰੋ ਜਿਹਦੇ ਨਾਲ ਕਿਸੇ ਦਾ ਦਿਲ ਦੁਖੇ। ਸਭ ਤੋਂ ਵੱਡੀ ਗੱਲ ਕਿ ਪਰਮਾਤਮਾ ਦੇ ਨਾਲ ਜ਼ਰੂਰ ਜੁੜੋ। ਸੋ ਇਸੇ ਤਰ੍ਹਾਂ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡਾ ਨਵਾਂ ਸਾਲ ਖੁਸ਼ੀਆਂ ਭਰਿਆ ਲੈ ਕੇ ਆਵੇ ਤੇ ਮੇਰੇ ਵੱਲੋਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਨਵੇਂ ਸਾਲ ਦੋ ਹਜ਼ਾਰ ਪੱਚੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਤੁਹਾਡੇ ਲਈ ਇਹ ਸਾਲ ਬਹੁਤ ਹੀ ਖੁਸ਼ੀਆਂ ਭਰਿਆ ਹੋਵੇ। ਸੋ ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਕੱਲ੍ਹ ਨੂੰ ਨਵੇਂ ਸਾਲ ਦੇ ਦਿਨ ਜਾਂ ਫਿਰ ਨਵਾਂ ਸਾਲ ਆਉਣ ਤੋਂ ਪਹਿਲਾਂ ਅੱਜ ਤੁਸੀਂ ਆਪਣੇ ਘਰ ਦੇ ਵਿੱਚੋਂ ਇਹ ਦੋ ਚੀਜ਼ਾਂ ਨੂੰ ਤੁਸੀਂ ਬਾਹਰ ਕੱਢ ਕੇ ਸੁੱਟ ਦਿਓ। ਇਹ ਦੋ ਚੀਜ਼ਾਂ ਨੂੰ ਤੁਸੀਂ ਬਿਲਕੁਲ ਵੀ ਆਪਣੇ ਘਰ ਦੇ ਵਿੱਚ ਨਾ ਰੱਖੋ, ਜਿਸ ਦੇ ਨਾਲ ਤੁਹਾਡੇ ਘਰ ਦੀ ਬਰਕਤ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਵੇ। ਉਹ ਕਿਹੜੀਆਂ ਦੋ ਚੀਜ਼ਾਂ ਨੇ ਜਿਹੜੀਆਂ ਸਾਨੂੰ ਨਵਾਂ ਸਾਲ ਆਉਣ ਤੋਂ ਪਹਿਲਾਂ ਅੱਜ ਹੀ ਘਰ ਦੇ ਵਿੱਚੋਂ ਬਾਹਰ ਕੱਢਣੀਆਂ ਚਾਹੀਦੀਆਂ ਨੇ, ਤੇ ਉਹ ਸਾਰੀ ਅਸੀਂ ਵਿਚਾਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸ਼ੇਅਰ ਜ਼ਰੂਰ ਕਰਿਆ ਕਰੋ ਜੀ ਵੀਡੀਓ, ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੁੰਦਾ ਹੈ ਤੇ ਇਸ ਦੇ ਨਾਲ ਤੁਹਾਡਾ ਵੀ ਭਲਾ ਹੁੰਦਾ ਹੈ।
ਸੋ ਇਸੇ ਤਰ੍ਹਾਂ ਖਾਲਸਾ ਜੀ ਬਹੁਤ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਬਹੁਤ ਮਿਹਨਤ ਕਰਦੇ ਹਾਂ, ਬਹੁਤ ਮਿਹਨਤ ਕਰਦੇ ਹਾਂ, ਸਾਡੇ ਪਰਿਵਾਰ ਦੇ ਵਿੱਚ ਸਾਡੇ ਕੋਈ ਬਹੁਤੇ ਖਰਚੇ ਵੀ ਨਹੀਂ ਹੁੰਦੇ। ਤੇ ਆਪਾਂ ਕਈ ਵਾਰ ਇੱਦਾਂ ਦੇ ਪਰਿਵਾਰ ਵੀ ਦੇਖੇ ਨੇ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਸਿਰਫ ਇੱਕ ਰੋਟੀ ਦਾ ਹੀ ਗੁਜ਼ਾਰਾ ਹੁੰਦਾ ਹੈ, ਉਹ ਪਰਿਵਾਰ ਮਿਹਨਤ ਵੀ ਬਹੁਤ ਕਰਦਾ ਹੁੰਦਾ ਹੈ, ਪਰ ਉਹ ਬਣਾ ਨਹੀਂ ਪਾਉਂਦੇ ਅੱਗੇ, ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਨਹੀਂ ਪਾਉਂਦੇ। ਕਹਿਣ ਦਾ ਭਾਵ ਕਿ ਉਹ ਆਪਣਾ ਜਿਵੇਂ ਉਹਨਾਂ ਦਾ ਇੱਕ ਛੋਟਾ ਜਿਹਾ ਘਰ ਹੁੰਦਾ ਹੈ, ਉਹ ਆਪਣਾ ਵਧੀਆ ਘਰ ਵੀ ਨਹੀਂ ਪਾ ਸਕਦੇ, ਜਾਂ ਫਿਰ ਆਪਣੇ ਹੋਰ ਕਈ ਸੁਪਨੇ ਹੁੰਦੇ ਨੇ। ਭਾਵੇਂ ਖਾਲਸਾ ਜੀ ਕੋਈ ਮਨੁੱਖ ਗਰੀਬ ਏ, ਕੋਈ ਅਮੀਰ ਏ, ਇਹ ਸਭ ਤਾਂ ਆਪਣੀਆਂ ਸੋਚਾਂ ਵਿਚਾਰਾਂ ਹੁੰਦੀਆਂ ਨੇ। ਸੁਪਨੇ ਤਾਂ ਸਭ ਦੇ ਹੁੰਦੇ ਨੇ, ਕਿਸੇ ਦੇ ਛੋਟੇ ਹੁੰਦੇ ਨੇ ਤੇ ਕਿਸੇ ਦੇ ਵੱਡੇ ਹੁੰਦੇ ਨੇ। ਤੇ ਉਹਨਾਂ ਦੇ ਇਹੀ ਆਪਾਂ ਅਕਸਰ ਮੂੰਹ ਦੇ ਵਿੱਚੋਂ ਸੁਣਦੇ ਹਾਂ ਕਿ ਜੀ ਸਾਡੇ ਬਹੁਤ ਮਿਹਨਤ ਕਰਦੇ ਹਾਂ, ਪਰ ਸਾਡੇ ਘਰ ਦੇ ਵਿੱਚ ਨਾ ਬਰਕਤ ਨਹੀਂ ਪੈਂਦੀ, ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਅਸੀਂ ਮਿਹਨਤ ਬਹੁਤ ਕਰਦੇ ਹਾਂ, ਸਾਡੇ ਘਰ ਦੇ ਵਿੱਚ ਨਸ਼ਾ ਵੀ ਨਹੀਂ ਕਿਸੇ ਤਰ੍ਹਾਂ ਦਾ ਹੈਗਾ। ਕਈ ਪਰਿਵਾਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਖਾਲਸਾ ਜੀ ਕਿ ਉਹਨਾਂ ਦੇ ਘਰ ਦੇ ਵਿੱਚ ਪੈਸਾ ਬਹੁਤ ਹੁੰਦਾ, ਮਿਹਨਤ ਵੀ ਕਰਦੇ ਨੇ, ਪੈਸਾ ਆਉਂਦਾ ਏ, ਪਰ ਉਹ ਜਾਂ ਫਿਰ ਦਵਾਈਆਂ ਤੇ ਜਾਂ ਫਿਰ ਨਸ਼ਿਆਂ ਤੇ ਇਸ ਤਰ੍ਹਾਂ ਗਲਤ ਰਸਤਿਆਂ ਤੇ ਲੱਗਦਾ ਰਹਿੰਦਾ। ਪਰ ਕਈ ਭੈਣ ਭਰਾ ਆਪਾਂ ਇੱਦਾਂ ਦੇ ਦੇਖਦੇ ਹਾਂ ਕਿ ਉਹਨਾਂ ਦਾ ਇਸ ਤਰ੍ਹਾਂ ਦਾ ਪਰਿਵਾਰ ਦੇ ਵਿੱਚ ਕੁਝ ਨਹੀਂ ਹੁੰਦਾ, ਨਾ ਤਾਂ ਫੈਮਿਲੀ ਮੈਂਬਰ ਕੋਈ ਬਿਮਾਰ ਹੁੰਦਾ, ਨਾ ਨਸ਼ਾ ਕੋਈ ਕਰਦਾ, ਪਰ ਪੈਸਾ ਜਾਂਦਾ ਕਿੱਥੇ ਆ, ਬਰਕਤ ਨਹੀਂ ਪੈਂਦੀ। ਤੇ ਉਹਦੇ ਕੀ ਹੁੰਦੇ ਨੇ, ਕੁਝ ਕੁ ਕਾਰਨ ਹੁੰਦੇ ਨੇ ਜਿਹਦੇ ਕਰਕੇ ਆਪਣੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ। ਆਪਾਂ ਉਹਨਾਂ ਚੀਜ਼ਾਂ ਦੇ ਬਾਰੇ, ਉਹਨਾਂ ਕਾਰਨਾਂ ਦੇ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ ਹੁੰਦੀ, ਜਾਂ ਆਪਾਂ ਜਾਣਨਾ ਹੀ ਨਹੀਂ ਚਾਹੁੰਦੇ ਹੁੰਦੇ, ਤੇ ਜਾਂ ਫਿਰ ਆਪਾਂ ਇੰਨੇ ਕੁ ਪੜ੍ਹੇ ਲਿਖੇ ਬਣ ਜਾਂਦੇ ਹਾਂ ਕਿ ਇਹਨਾਂ ਵਿਚਾਰਾਂ ਦੇ ਵਿੱਚ ਨਹੀਂ ਆਉਂਦੇ, ਕਿਉਂਕਿ ਕਈ ਭੈਣ ਭਰਾ ਇਹ ਸਾਰੀਆਂ ਚੀਜ਼ਾਂ ਨੂੰ ਵਿਅਰਥ ਹੀ ਸਮਝਦੇ ਨੇ। ਉਹਨਾਂ ਦਾ ਇਹ ਕਹਿਣਾ ਹੁੰਦਾ ਏ ਕਿ ਇਸ ਤਰ੍ਹਾਂ ਕੁਝ ਨਹੀਂ ਹੁੰਦਾ, ਪਰ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਕਰਕੇ ਸਾਡੇ ਘਰ ਦੇ ਵਿੱਚ ਬਹੁਤ ਪ੍ਰੋਬਲਮ ਆ ਜਾਂਦੀ ਹੈ, ਜਿਨ੍ਹਾਂ ਦਾ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਹੋ ਕੀ ਰਿਹਾ। ਫਿਰ ਆਪਾਂ ਸਾਰੀ ਜ਼ਿੰਦਗੀ ਦੇ ਵਿੱਚ ਇਸੇ ਤਰ੍ਹਾਂ ਹੀ ਉਲਝਣਾਂ ਦੇ ਵਿੱਚ ਹੀ ਫਸੇ ਰਹਿੰਦੇ ਹਾਂ, ਕਿਉਂਕਿ ਆਪਾਂ ਨੂੰ ਕੁਝ ਨਹੀਂ ਪਤਾ ਲੱਗਦਾ ਹੁੰਦਾ ਵੀ ਆਪਣੇ ਲਈ ਕੀ ਸਹੀ ਏ, ਕੀ ਗਲਤ ਏ। ਆਪਾਂ ਹਮੇਸ਼ਾ ਉਲਝੀ ਜਾਂਦੇ ਹਾਂ। ਜੇ ਕੋਈ ਭੈਣ ਭਰਾ ਸਾਨੂੰ ਦੱਸ ਦਿੰਦਾ ਉੱਥੇ ਬਾਬਾ ਏ, ਉੱਥੇ ਪੰਡਤ ਏ, ਤੁਸੀਂ ਜਾ ਆਓ, ਤੁਹਾਨੂੰ ਫਰਕ ਪੈ ਜਾਵੇਗਾ, ਉੱਥੇ ਚਲੇ ਜਾਂਦੇ ਹਾਂ। ਪਰ ਆਪਾਂ ਇਹ ਨਹੀਂ ਦੇਖਦੇ ਕਿ ਉੱਥੇ ਆਪਾਂ ਜਾ ਰਹੇ ਹਾਂ, ਪਰ ਸਾਨੂੰ ਪਰੇਸ਼ਾਨੀ ਕਿਸ ਰਸਤੇ ਤੋਂ ਏ, ਕਿਸ ਚੀਜ਼ ਤੋਂ ਪਰੇਸ਼ਾਨੀ ਏ। ਜਿੰਨਾ ਟਾਈਮ ਜਿਵੇਂ ਹੁਣ ਆਪਾਂ ਡਾਕਟਰ ਦੇ ਕੋਲ ਖਾਲਸਾ ਜੀ ਦਵਾਈ ਲੈਣ ਚਲੇ ਜਾਂਦੇ ਹਾਂ, ਜੇ ਆਪਾਂ ਨੂੰ ਪੇਟ ਦਰਦ ਏ ਤੇ ਆਪਾਂ ਸਿਰ ਦਰਦ ਦੀ ਮੈਡੀਸਨ ਲਵਾਂਗੇ ਤਾਂ ਆਪਾਂ ਨੂੰ ਉਸ ਦੇ ਨਾਲ ਫਰਕ ਥੋੜ੍ਹੀ ਨਾ ਪਵੇਗਾ। ਫਿਰ ਆਪਾਂ ਜਿੰਨੇ ਮਰਜ਼ੀ ਡਾਕਟਰਾਂ ਦੇ ਕੋਲ ਜਾਈ ਜਾਈਏ, ਆਪਾਂ ਨੂੰ ਕੋਈ ਫਰਕ ਨਹੀਂ ਪਏਗਾ। ਸੋ ਇਸੇ ਤਰ੍ਹਾਂ ਜਿਹੜੀ ਚੀਜ਼ ਦੀ ਪ੍ਰੋਬਲਮ ਹੈ, ਜਿੰਨਾ ਟਾਈਮ ਉਸ ਚੀਜ਼ ਦਾ ਹੱਲ ਨਾ ਹੋਵੇਗਾ, ਉਨਾ ਟਾਈਮ ਆਪਾਂ ਨੂੰ ਫਰਕ ਹੀ ਨਹੀਂ ਪੈਂਦਾ। ਫਿਰ ਆਪਾਂ ਬਾਬਿਆਂ ਦੇ ਕੋਲ, ਪੰਡਤਾਂ ਦੇ ਕੋਲ ਕਿਤੇ ਮਰਜ਼ੀ ਚਲੇ ਜਾਈਏ, ਕਿਤੋਂ ਵੀ ਫਰਕ ਨਹੀਂ ਪੈਣਾ। ਤੇ ਇਹਨਾਂ ਸਾਰਿਆਂ ਦੀਆਂ ਕੋਲ ਜਾਣ ਦੇ ਤੋਂ ਇਲਾਵਾ ਤਾਂ ਤੁਸੀਂ ਆਪਣੇ ਘਰ ਦੇ ਵਿੱਚ, ਆਪਣੇ ਮਨ ਦੇ ਵਿੱਚ ਤੁਸੀਂ ਸੋਚੋ ਕਿ ਤੁਸੀਂ ਕਿੱਥੇ ਗਲਤੀ ਕਰਦੇ ਹੋ ਤੇ ਕਿਹੜੀ ਉਹ ਗਲਤੀ ਹੈ ਜਿਹਦੇ ਕਰਕੇ ਤੁਹਾਨੂੰ ਇਹ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਜੇ ਅਸੀਂ ਇਹਨਾਂ ਚੀਜ਼ਾਂ ਦੇ ਬਾਰੇ ਸੋਚਣਾ ਸ਼ੁਰੂ ਕਰ ਦਿਆਂਗੇ ਨਾ, ਤੇ ਆਪਣੇ ਅੰਦਰ ਝਾਤੀ ਮਾਰਨੀ ਸ਼ੁਰੂ ਕਰ ਦਿਆਂਗੇ, ਜਾਂ ਆਪਣੇ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਹੁੰਦੀ ਹੈ ਜਿਸ ਤੋਂ ਆਪਾਂ ਨੂੰ ਪ੍ਰੋਬਲਮ ਹੁੰਦੀ ਹੈ, ਉਹ ਆਪਾਂ ਚੀਜ਼ ਸਹੀ ਜਗ੍ਹਾ ਤੇ ਜਾਂ ਉਸ ਦਾ ਸਹੀ ਇਸਤੇਮਾਲ ਕਰਨਾ ਸ਼ੁਰੂ ਕਰ ਦਿਆਂਗੇ, ਫਿਰ ਉਹ ਜੋ ਆਪਾਂ ਨੂੰ ਘਰ ਦੇ ਵਿੱਚ ਤੰਗੀ ਪਰੇਸ਼ਾਨੀ ਆ ਰਹੀ ਹੈ, ਫਿਰ ਉਹ ਆਪਣੀ ਦੂਰ ਹੋ ਜਾਵੇਗੀ। ਸੋ ਇਸੇ ਤਰ੍ਹਾਂ ਖਾਲਸਾ ਜੀ, ਜਿਵੇਂ ਆਪਣੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਨੇ ਨਾ, ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਜਿਹੜਾ ਘਰ ਦਾ ਮੇਨ ਗੇਟ ਏ ਉਹ ਆਪਣਾ ਸਾਫ਼ ਸੁਥਰਾ ਹੋਣਾ ਚਾਹੀਦਾ ਹੈ, ਉਹ ਆਪਣਾ ਬਿਲਕੁਲ ਹੀ ਸਾਫ਼ ਸੁਥਰਾ ਹੋਣਾ ਚਾਹੀਦਾ ਹੈ, ਕਿਉਂਕਿ ਜੇ ਆਪਣੇ ਘਰ ਦੇ ਵਿੱਚ ਕੋਈ ਗੈਸਟ ਆਉਂਦਾ ਹੈ ਤੇ ਉਹ ਆਪਣਾ ਮੇਨ ਗੇਟ ਤੋਂ ਹੀ ਆਉਂਦਾ ਹੈ, ਤੇ ਜਦੋਂ ਦੇਖਦਾ ਆਪਣੇ ਮੇਨ ਗੇਟ ਦੇ ਉੱਪਰ ਹੀ ਇੰਨਾ ਗੰਦ, ਇੰਨਾ ਖਲਾਰਾ, ਇੰਨੀ ਗੰਦਗੀ ਪਈ ਹੋਵੇਗੀ, ਤਾਂ ਉਹ ਆਪਣਾ ਉੱਥੋਂ ਹੀ ਮਤਲਬ ਜੱਜਮੈਂਟ ਕਰ ਲੈਂਦਾ ਉਹਨਾਂ ਨੂੰ ਕਿ ਆਪਣੇ ਘਰ ਦੇ ਵਿੱਚ ਕਿੰਨੀ ਕੁ ਸਫਾਈ ਹੋਵੇਗੀ। ਤੇ ਕਹਿੰਦੇ ਵੀ ਆਪਣਾ ਜਿਹੜਾ ਅੰਦਰ ਏ ਉਹ ਆਪਾਂ ਸਾਫ਼ ਸੁਥਰੀ ਕਰ ਲੈਂਦੇ ਹਾਂ, ਕਮਰੇ ਹੁੰਦੇ ਨੇ ਆਪਣੇ ਰੂਮ, ਤੇ ਜੇ ਆਪਾਂ ਘਰ ਦੀ ਸਫਾਈ ਨਹੀਂ ਕਰਦੇ ਤਾਂ ਵੀ ਜਿਹੜਾ ਕੋਈ ਆਪਣੇ ਘਰੇ ਪਰਸਨ ਆਉਂਦਾ ਉਹ ਤਾਂ ਕਈ ਵਾਰ ਬਾਹਰ ਬੈਠ ਕੇ ਬਾਹਰ ਦੀ ਬਾਹਰ ਹੀ ਮੁੜ ਜਾਂਦਾ। ਤਾਂ ਉੱਥੋਂ ਹੀ ਕਹਿੰਦੇ ਵੀ ਆਪਾਂ ਜੱਜ ਹੋ ਹੋ ਜਾਂਦੇ ਹਾਂ ਕਿ ਆਪਣੇ ਘਰ ਦੇ ਵਿੱਚ ਕਿੰਨੀ ਕੁ ਸਫਾਈ ਹੈ। ਤੇ ਉਹਨਾਂ ਦਾ ਇਹ ਕਹਿਣਾ ਹੁੰਦਾ ਸੀ ਕਿ ਆਪਣੇ ਘਰ ਦੇ ਵਿੱਚ ਪੂਰੀ ਸਫਾਈ ਹੋਣੀ ਚਾਹੀਦੀ ਹੈ, ਆਪਣੇ ਘਰ ਦੇ ਵਿੱਚ ਜਿੰਨੀ ਸਫਾਈ ਹੋਵੇਗੀ ਓਨੀ ਸਾਡੇ ਘਰ ਦੇ ਵਿੱਚ ਬਰਕਤ ਹੋਵੇਗੀ। ਕਿਉਂਕਿ ਉਹਨਾਂ ਦਾ ਇਹੀ ਕਹਿਣਾ ਹੁੰਦਾ ਸੀ ਘਰ ਦਾ ਜਿਹੜਾ ਮੇਨ ਗੇਟ ਹੈ ਉੱਥੋਂ ਹਰ ਰੋਜ਼ ਹੀ ਸਫਾਈ ਹੋਵੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਸੀਗਾ ਵੀ ਜੋ ਇੱਕ ਸਾਡੇ ਬਜ਼ੁਰਗ ਹੁੰਦੇ ਸਨ ਉਹਨਾਂ ਨੇ ਸਾਨੂੰ ਇਹ ਦੱਸਿਆ ਸੀ ਕਿ ਜਿਹੜੀ ਮਾਇਆ ਹੈ ਨਾ ਉਹ ਦੇਖਦੀ ਹੁੰਦੀ ਹੈ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਸਫਾਈ ਹੈ ਨਾ ਵੀ ਮੈਂ ਉੱਧਰ ਜਾਂਦੀ ਹਾਂ, ਵੀ ਮੈਂ ਦੇਖਦੀ ਹਾਂ ਘਰ ਦੇ ਮੇਨ ਗੇਟ ਤੋਂ ਜਦੋਂ ਮੈਂ ਦੇਖਦੀ ਹਾਂ ਬਹੁਤ ਜ਼ਿਆਦਾ ਗੰਦ ਪਿਆ ਹੁੰਦਾ, ਬਹੁਤ ਗੰਦਗੀ ਹੁੰਦੀ, ਸਫਾਈ ਨਹੀਂ ਹੁੰਦੀ, ਤੇ ਮੈਂ ਉੱਥੋਂ ਮੁੜ ਜਾਂਦੀ ਹਾਂ, ਉੱਥੇ ਮੈਂ ਜਾਂਦੀ ਨਹੀਂ। ਜੇ ਮੈਂ ਉੱਥੇ ਚਲੀ ਜਾਂਦੀ ਹਾਂ ਫਿਰ ਮੈਂ ਬਹੁਤੇ ਦਿਨ ਰੁਕਦੀ ਨਹੀਂ। ਸੋ ਕਈ ਭੈਣ ਭਰਾ ਇਹ ਵੀ ਕਹਿਣਗੇ ਕਿ ਇਹ ਸਾਰੀਆਂ ਗੱਲਾਂ ਤਾਂ ਇੱਦਾਂ ਹੀ ਹੁੰਦੀਆਂ ਨੇ। ਦੇਖੋ ਜੀ, ਆਪਾਂ ਘਰ ਦੀ ਵੈਸੇ ਸਾਫ਼ ਸਫਾਈ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੈ, ਆਪਾਂ ਨੂੰ ਸਾਫ਼ ਸਫਾਈ ਸਭ ਨੂੰ ਹੀ ਰੱਖਣੀ ਚਾਹੀਦੀ ਹੈ ਕਿਉਂਕਿ ਜ਼ਰੂਰੀ ਹੈ। ਪਰ ਜੇਕਰ ਅਸੀਂ ਨਹੀਂ ਰੱਖ ਸਕਦੇ ਤਾਂ ਅਸੀਂ ਕੋਈ ਹਫ਼ਤੇ ਬਾਅਦ ਜਾਂ ਕੋਈ ਚਾਰ ਪੰਜ ਦਿਨ ਦੇ ਬਾਅਦ ਜਾਂ ਮਹੀਨੇ ਦੇ ਵਿੱਚ ਇੱਕ ਵਾਰ ਤਾਂ ਆਪਾਂ ਡੀਪਲੀ ਸਫਾਈ ਕਰ ਸਕਦੇ ਹਾਂ ਤੇ ਰੱਖਣੀ ਵੀ ਚਾਹੀਦੀ ਹੈ, ਕਿਉਂਕਿ ਜਿੰਨੀ ਆਪਾਂ ਘਰ ਦੀ ਸਫਾਈ ਰੱਖਾਂਗੇ ਉਹਦੇ ਨਾਲ ਸਾਡੀ ਦਲਿੱਦਰਤਾ ਦੂਰ ਹੋਵੇਗੀ, ਕਿਉਂਕਿ ਇਹ ਸਾਫ਼ ਸੁਥਰਾ ਘਰ ਹੋਵੇਗਾ, ਕੋਈ ਕੱਪੜਾ ਇੱਧਰ ਉੱਧਰ ਸਮਾਨ ਨਹੀਂ ਸੁੱਟਿਆ ਹੁੰਦਾ, ਜਿਹਦੇ ਨਾਲ ਸਾਡੇ 'ਚ ਜਿਹੜੀ ਦਲਿੱਦਰਤਾ ਹੈ ਉਹ ਘਟੇਗੀ, ਆਪਣਾ ਕੰਮ ਦੇ ਵਿੱਚ ਧਿਆਨ ਲੱਗੇਗਾ, ਆਪਾਂ ਐਕਟਿਵ ਰਹਾਂਗੇ। ਤੇ ਜਿੰਨੀ ਆਪਣੇ ਘਰ ਦੇ ਵਿੱਚ ਸਫਾਈ ਹੋਵੇਗੀ, ਗੰਦਗੀ ਨਹੀਂ ਹੋਵੇਗੀ, ਓਨੀ ਹੀ ਸਾਡੇ ਘਰ ਦੇ ਵਿੱਚ ਮਾਇਆ ਹੈ ਜਿਹੜੀ ਉਹ ਪ੍ਰਵੇਸ਼ ਕਰੇਗੀ। ਕਹਿਣ ਦਾ ਭਾਵ ਇਹੀ ਕਿ ਸਾਡੇ ਘਰ ਦੇ ਵਿੱਚ ਪੈਸਾ ਹੈ ਜਿਹੜਾ ਉਹ ਆਵੇਗਾ, ਆਉਣ ਦੇ ਵੀ ਕਈ ਰਸਤੇ ਬਣ ਜਾਣਗੇ ਤੇ ਉਹ ਆ ਕੇ ਰੁਕੇਗਾ ਵੀ।
ਕਿਉਂਕਿ ਕਈਆਂ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਨਾ ਕਿ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ, ਤਾਂ ਪੈਸਾ ਆਉਣਾ ਸ਼ੁਰੂ ਹੋ ਜਾਏਗਾ। ਜੇ ਪੈਸਾ ਆ ਰਿਹਾ ਪਰ ਰੁਕ ਨਹੀਂ ਰਿਹਾ, ਤਾਂ ਪੈਸਾ ਰੁਕਣਾ ਸ਼ੁਰੂ ਹੋ ਜਾਏਗਾ। ਕਿਉਂਕਿ ਬਹੁਤ ਜ਼ਿਆਦਾ ਜਿਨ੍ਹਾਂ ਦੇ ਘਰ ਦੇ ਵਿੱਚ ਸਫਾਈ ਨਹੀਂ ਹੁੰਦੀ, ਬਹੁਤ ਜ਼ਿਆਦਾ ਗੰਦਗੀ ਹੁੰਦੀ ਏ, ਉੱਥੇ ਕਦੇ ਵੀ ਬਰਕਤ ਨਹੀਂ ਹੁੰਦੀ। ਤੁਸੀਂ ਕਦੇ ਵੀ ਇਹ ਗੱਲ ਨੋਟ ਕਰਕੇ ਦੇਖ ਲਿਓ ਖਾਲਸਾ ਜੀ, ਤੁਸੀਂ ਜਦੋਂ ਦੇਖੋਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ। ਬਹੁਤ ਸਾਰੇ ਇੱਦਾਂ ਦੇ ਘਰ ਆਪਣੇ ਆਂਢ ਗੁਆਂਢ ਦੇ ਵਿੱਚ ਵੀ ਹੋਣਗੇ, ਤੁਸੀਂ ਝਾਤੀ ਮਾਰ ਕੇ ਦੇਖਿਓ ਵੀ ਜਿਨ੍ਹਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਹੁੰਦੀ ਹੈ, ਸਫਾਈ ਨਹੀਂ ਹੁੰਦੀ, ਜਾਂ ਤਾਂ ਉਹਨਾਂ ਦੇ ਫੈਮਿਲੀ ਮੈਂਬਰ ਬਿਮਾਰ ਰਹਿੰਦੇ ਹੋਣਗੇ, ਜਾਂ ਫਿਰ ਉਹਨਾਂ ਦੇ ਘਰ ਦੇ ਵਿੱਚ ਲੜਾਈ ਕਲੇਸ਼ ਵੀ ਰਹਿੰਦਾ ਹੋਏਗਾ ਤੇ ਉਹਨਾਂ ਦੇ ਘਰ ਦੇ ਵਿੱਚ ਬਰਕਤ ਵੀ ਕਦੇ ਨਹੀਂ ਹੋਵੇਗੀ। ਇਹ ਕੁਝ ਕੁ ਗੱਲਾਂ ਹੁੰਦੀਆਂ ਨੇ, ਕਿਉਂਕਿ ਬਰਕਤ ਨਹੀਂ ਹੁੰਦੀ, ਪੈਸਾ ਨਹੀਂ ਹੁੰਦਾ, ਜਿਸ ਕਰਕੇ ਲੜਾਈ ਕਲੇਸ਼ ਵੱਧ ਜਾਂਦਾ ਹੈ। ਤੇ ਜਿਹੜਾ ਫੈਮਿਲੀ ਮੈਂਬਰ ਬਿਮਾਰ ਹੋ ਜਾਂਦਾ ਹੈ, ਕਿਉਂਕਿ ਉਹਦਾ ਟਰੀਟਮੈਂਟ ਨਹੀਂ ਹੁੰਦਾ, ਪੈਸੇ ਨਹੀਂ ਹੁੰਦਾ ਕੋਲ, ਪੈਸੇ ਤੋਂ ਬਿਨਾਂ ਅੱਜ ਕੱਲ੍ਹ ਕੋਈ ਕੰਮ ਨਹੀਂ ਹੁੰਦਾ, ਜਿਹਦੇ ਕਰਕੇ ਉਹ ਜਿਹੜਾ ਫੈਮਿਲੀ ਮੈਂਬਰ ਹੁੰਦਾ ਆਪਣਾ ਉਹ ਠੀਕ ਨਹੀਂ ਹੁੰਦਾ, ਕਿਉਂਕਿ ਇਲਾਜ ਨਹੀਂ ਸਹੀ ਹੁੰਦਾ। ਸੋ ਇਸੇ ਤਰ੍ਹਾਂ ਖਾਲਸਾ ਜੀ ਇਹ ਕਈ ਕਾਰਨ ਬਣ ਜਾਂਦੇ ਨੇ। ਇਹ ਸਾਰੇ ਜੋ ਕਾਰਨ ਨੇ ਨਾ, ਇਹ ਸਾਰੇ ਪੈਸੇ ਨੂੰ ਲੈ ਕੇ ਨੇ, ਮਾਇਆ ਨੂੰ ਲੈ ਕੇ ਨੇ। ਪ੍ਰੇਮ ਕਰੋ ਪੈਸੇ ਦੇ ਨਾਲ, ਪਰ ਇੰਨਾ ਵੀ ਨਾ ਕਰੋ ਕਿ ਜੇ ਆਪਾਂ ਨੂੰ ਕਿਸੇ ਵੇਲੇ ਘਾਟਾ ਪੈ ਜਾਂਦਾ। ਸੋ ਜ਼ਿੰਦਗੀ ਇਹ ਘਾਟਿਆਂ ਵਾਧਿਆਂ ਦੇ ਨਾਲ ਚੱਲਦੀ ਏ ਤੇ ਸਾਨੂੰ ਤਕਲੀਫ ਦੇਵੇ। ਸੋ ਇੰਨਾ ਵੀ ਇਹਨਾਂ ਚੀਜ਼ਾਂ ਦੇ ਨਾਲ ਮੋਹ ਨਾ ਪਾਵੋ, ਘਰ ਨਾਲ, ਗੱਡੀਆਂ ਨਾਲ, ਪੈਸੇ ਨਾਲ। ਸੋ ਮੋਹ ਚਾਹੀਦਾ ਪਰ ਇੰਨਾ ਨਹੀਂ ਚਾਹੀਦਾ ਹੈਗਾ ਕਿ ਆਪਾਂ ਨੂੰ ਉਹ ਚੀਜ਼ ਤਕਲੀਫ ਦੇਵੇ, ਕਿਉਂਕਿ ਇਹ ਸਭ ਚੀਜ਼ਾਂ ਇੱਥੇ ਹੀ ਰਹਿ ਜਾਣੀਆਂ ਨੇ, ਕੁਝ ਵੀ ਆਪਣੇ ਨਾਲ ਨਹੀਂ ਜਾਣਾ। ਜੇ ਆਪਣੇ ਨਾਲ ਜਾਣਾ ਹੈ ਨਾ, ਉਹ ਆਪਣੇ ਕੀਤੇ ਹੋਏ ਕਰਮ ਜਾਣੇ ਨੇ। ਗੁਰਬਾਣੀ ਦਾ ਕੀਤਾ ਹੋਇਆ ਜਾਪ, ਸੇਵਾ, ਸਿਮਰਨ, ਜੋ ਇਹ ਚੋਰੀਆਂ, ਠੱਗੀਆਂ, ਈਰਖਾ, ਬੇਈਮਾਨੀ, ਇਹ ਸਭ ਚੀਜ਼ਾਂ ਨਾ ਬੇਕਾਰ ਨੇ। ਇਹਨਾਂ ਦੇ ਨਾਲ ਹਾਸਲ ਕੀਤੀ ਹੋਈ ਕੋਈ ਵੀ ਚੀਜ਼ ਹੈ ਜਿਹੜੀ, ਉਹ ਬਹੁਤਾ ਟਾਈਮ ਕਦੇ ਨਹੀਂ ਟਿਕਣੀ। ਤੁਸੀਂ ਦੇਖਿਆ ਹੋਣਾ ਖਾਲਸਾ ਜੀ, ਅੱਜ ਤੋਂ ਕਾਫੀ ਸਮਾਂ ਪਹਿਲਾਂ ਜੋ ਕੋਈ ਵਿਅਕਤੀ ਕਿਸੇ ਦੇ ਨਾਲ ਠੱਗੀ ਚੋਰੀ ਕਰਦਾ ਸੀ ਤਾਂ ਆਪਾਂ ਸੋਚਦੇ ਹੁੰਦੇ ਸੀ ਵੀ ਕੋਈ ਗੱਲ ਨਹੀਂ, ਪਰਮਾਤਮਾ ਅੱਜ ਨਹੀਂ ਤੇ ਕੱਲ੍ਹ ਇਹਨੂੰ ਆਪਣੇ ਆਪ ਦੇਖੇਗਾ। ਪਰ ਅੱਜ ਕੱਲ੍ਹ ਦਾ ਟਾਈਮ ਤਾਂ ਕਲਯੁੱਗ ਦਾ ਸਮਾਂ ਆ ਗਿਆ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇੰਨਾ ਸਮਾਂ ਨਹੀਂ ਲੱਗਦਾ ਗਾ। ਜੇ ਆਪਾਂ ਕਿਸੇ ਦੇ ਨਾਲ ਕੋਈ ਬੇਈਮਾਨੀ, ਚੋਰੀ, ਠੱਗੀ ਕਰਾਂਗੇ ਨਾ, ਤੇ ਉਹ ਦੂਸਰਾ ਜਾਂ ਹੱਦ ਤੀਸਰਾ ਦਿਨ ਨਾਲ ਦੀ ਨਾਲ ਪਰਮਾਤਮਾ ਉਹ ਆਪਾਂ ਨੂੰ ਟਾਈਮ ਦਿਖਾ ਦਿੰਦਾ। ਜੇ ਆਪਾਂ ਕਿਸੇ ਨਾਲ ਬੁਰਾ ਕੀਤਾ ਤੇ ਆਪਣੇ ਨਾਲ ਬੁਰਾ ਆਪਣੇ ਸਾਹਮਣੇ ਹੁੰਦਾ। ਸੋ ਇਸ ਤਰ੍ਹਾਂ ਬਿਲਕੁਲ ਵੀ ਇੱਦਾਂ ਦੇ ਕੰਮ ਨਾ ਕਰਿਆ ਕਰੋ, ਤੇ ਜੇ ਕੋਈ ਕਰ ਰਿਹਾ ਉਹਨੂੰ ਰੋਕੋ, ਜੇ ਨਹੀਂ ਰੋਕ ਰਿਹਾ ਨਾ ਤਾਂ ਕੋਈ ਗੱਲ ਨਹੀਂ, ਕਰੀ ਜਾਣ ਦਿਓ, ਪਰ ਤੁਸੀਂ ਨਾ ਕਰੋ, ਕਿਉਂਕਿ ਜੇ ਤੁਸੀਂ ਕਰੋਗੇ ਉਹਦੇ ਵੱਲ ਦੇਖ ਕੇ ਫਿਰ ਤੁਹਾਡੇ ਤੇ ਉਹਦੇ 'ਚ ਤਾਂ ਕੋਈ ਫਰਕ ਹੀ ਨਹੀਂ ਹੋਣਾ।
ਸੋ ਇਸੇ ਤਰ੍ਹਾਂ ਖਾਲਸਾ ਜੀ, ਇੱਕ ਤਾਂ ਆਪਣੇ ਘਰ ਦੀ ਸਾਫ਼ ਸਫਾਈ ਕਰੋ ਨਵਾਂ ਸਾਲ ਆਉਣ ਤੋਂ ਪਹਿਲਾਂ। ਵੈਸੇ ਘਰ ਦੀ ਸਾਫ਼ ਸਫਾਈ ਸਾਨੂੰ ਹਰ ਰੋਜ਼ ਕਰਨੀ ਚਾਹੀਦੀ, ਪਰ ਨਵਾਂ ਸਾਲ ਆਉਣ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਪਿਆ ਹੋਇਆ ਵਧਿਆ ਘਟਿਆ ਜੋ ਸਮਾਨ ਕਬਾੜ ਦੇ ਤੌਰ ਤੇ ਆਪਾਂ ਰੱਖ ਦਿੰਦੇ ਹਾਂ ਕਿ ਆਪਾਂ ਠਹਿਰ ਕੇ ਇਹਨੂੰ ਕੱਢ ਦਾਂਗੇ। ਜਿਵੇਂ ਆਪਣੀ ਰਸੋਈ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਭਾਂਡੇ ਹੁੰਦੇ ਨੇ, ਟੁੱਟੇ ਹੁੰਦੇ ਨੇ, ਉਹਨਾਂ ਦੀ ਵਰਤੋਂ ਨਹੀਂ ਹੁੰਦੀ ਹੁੰਦੀ ਤੇ ਉਹਨਾਂ ਨੂੰ ਰਸੋਈ ਦੇ ਵਿੱਚੋਂ ਕੱਢ ਦਿਓ। ਜੇ ਆਪਣੇ ਘਰ ਦੇ ਵਿੱਚ ਕੋਈ ਹੋਰ ਫਟੇ ਪੁਰਾਣੇ ਕੱਪੜੇ ਨੇ, ਜਿਵੇਂ ਕਹਿਣ ਦਾ ਭਾਵ ਕਿ ਜੋ ਚੀਜ਼ ਵਰਤੋਂ ਦੇ ਵਿੱਚ ਨਹੀਂ ਆਉਂਦੀ, ਕਬਾੜ ਦੇ ਤੌਰ ਤੇ ਪਈ ਹੋਈ ਹੈ, ਉਹਨੂੰ ਘਰ ਦੇ ਵਿੱਚੋਂ ਕੱਢ ਦੇਣਾ ਚਾਹੀਦਾ। ਜਦੋਂ ਅਸੀਂ ਇਹ ਸਾਰਾ ਕਬਾੜ ਕੱਢ ਕੇ ਘਰ ਦੀ ਸਫਾਈ ਕਰਾਂਗੇ ਨਾ, ਉਦੋਂ ਸਾਡੇ ਘਰ ਦੇ ਵਿੱਚ ਆਪਣੇ ਆਪ ਬਰਕਤ ਵੀ ਆਵੇਗੀ ਤੇ ਸਾਡੀਆਂ ਜਿੰਨੀਆਂ ਪ੍ਰੋਬਲਮ ਨੇ ਨਾ, ਜਿੰਨੀਆਂ ਸਾਨੂੰ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ, ਸਾਡੇ ਘਰ ਦੇ ਵਿੱਚ ਦਲਿੱਦਰਤਾ ਹੈ, ਪੈਸਾ ਨਹੀਂ ਰੁਕਦਾ, ਗਰੀਬੀ ਹੈ, ਮਿਹਨਤ ਵੀ ਬਹੁਤ ਕਰਦੇ ਹਾਂ, ਇਹ ਸਾਰੀਆਂ ਪਰੇਸ਼ਾਨੀਆਂ ਸਾਡੀਆਂ ਦੂਰ ਹੋ ਜਾਣਗੀਆਂ। ਕਿਉਂਕਿ ਆਪਣੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਨੇ ਨਾ, ਉਹਨਾਂ ਨੂੰ ਕਦੇ ਪੁੱਛ ਕੇ ਦੇਖਿਓ, ਉਹਨੂੰ ਇਹੀ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਜਿਹੜਾ ਸਾਡੇ ਘਰ ਦੇ ਵਿੱਚ ਫਾਲਤੂ ਦਾ ਐਕਸਟਰਾ ਕਬਾੜ ਪਿਆ ਹੁੰਦਾ, ਜੋ ਸਮਾਨ ਵਰਤੋਂ ਦੇ ਵਿੱਚ ਨਹੀਂ ਆਉਂਦਾ, ਉਹ ਹਮੇਸ਼ਾ ਰਿਜ਼ਕ ਦਾ ਘਾਟਾ ਹੁੰਦਾ। ਕਹਿਣ ਦਾ ਭਾਵ ਕਿ ਉਹ ਸਾਡੇ ਘਰ ਦੇ ਵਿੱਚ ਹੌਲੀ ਹੌਲੀ ਕਰਕੇ ਬਰਕਤ ਨੂੰ ਘਟਾ ਦਿੰਦਾ, ਪੈਸੇ ਦੀ ਸਾਡੇ ਘਰ ਦੇ ਵਿੱਚ ਥੋੜ ਆ ਜਾਂਦੀ ਹੈ, ਰਿਜ਼ਕ ਨਹੀਂ ਰਹਿੰਦਾ ਸਾਡੇ ਘਰ ਦੇ ਵਿੱਚ। ਸੋ ਇਹਨਾਂ ਚੀਜ਼ਾਂ ਨੂੰ ਤੁਸੀਂ ਨਵਾਂ ਸਾਲ ਆਉਣ ਤੋਂ ਪਹਿਲਾਂ ਅੱਜ ਹੀ ਆਪਣੇ ਘਰ ਦੇ ਵਿੱਚੋਂ ਸਾਫ਼ ਸਫਾਈ ਕਰਕੇ ਜਿਹੜਾ ਫਾਲਤੂ ਦਾ ਐਕਸਟਰਾ ਕਬਾੜ ਦੇ ਤੌਰ ਤੇ ਪਿਆ ਸਮਾਨ, ਉਸ ਨੂੰ ਵੀ ਕੱਢੋ ਤੇ ਆਪਣੇ ਘਰ ਦੇ ਵਿੱਚ ਜਿੱਥੇ ਜਿੱਥੇ ਗੰਦਗੀ ਫੈਲੀ ਹੋਈ ਹੈ ਉਸ ਨੂੰ ਸਾਫ਼ ਸੁਥਰਾ ਕਰਕੇ ਉਹ ਸਾਰਾ ਕੂੜਾ ਤੁਸੀਂ ਘਰ ਤੋਂ ਬਾਹਰ ਕੱਢੋ। ਘਰ ਦੀ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਆਪਣੇ ਘਰ ਦੇ ਵਿੱਚ ਹਰ ਰੋਜ਼ ਸਫਾਈ ਰਹੇਗੀ, ਅੱਧ ਤੋਂ ਜ਼ਿਆਦੀਆਂ ਬਿਮਾਰੀਆਂ ਤਾਂ ਆਪਣੇ ਆਪ ਹੀ ਦੂਰ ਹੋ ਜਾਣਗੀਆਂ, ਕਿ ਕਿਉਂਕਿ ਜਿੰਨਾ ਆਪਾਂ ਗੰਦਗੀ ਵਾਲੀ ਜਗ੍ਹਾ ਤੇ ਬੈਠਾਂਗੇ ਨਾ, ਉਨੀ ਆਪਣੇ 'ਚ ਦਲਿੱਦਰਤਾ ਭਰੀ ਜਾਵੇਗੀ। ਦਲਿੱਦਰਤਾ ਆਪਣੇ 'ਚ ਆਵੇਗੀ ਤੇ ਆਪਾਂ ਐਕਟਿਵ ਨਹੀਂ ਹੋਵਾਂਗੇ, ਐਕਟਿਵ ਨਹੀਂ ਹੋਵਾਂਗੇ, ਕੰਮ ਕਰਨ ਨੂੰ ਜੀ ਨਹੀਂ ਕਰੇਗਾ, ਸਰੀਰ ਥੱਕਿਆ ਥੱਕਿਆ ਰਹੇਗਾ, ਇੱਦਾਂ ਲੱਗੇਗਾ ਕਿ ਜਿਵੇਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਸਾਨੂੰ ਬੁਖਾਰ ਹੋ ਗਿਆ, ਸਾਡਾ ਸਰੀਰ ਟੁੱਟ ਭੱਜ ਹੋ ਰਿਹਾ। ਸੋ ਇਹ ਸਾਰੀਆਂ ਜਿਹੜੀਆਂ ਪ੍ਰੋਬਲਮ ਨੇ ਨਾ, ਉਹ ਸਾਨੂੰ ਫੇਸ ਕਰਨੀਆਂ ਪੈਣਗੀਆਂ। ਸੋ ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਬਰਕਤ ਰਹੇ, ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਾ ਆਵੇ, ਕਦੇ ਵੀ ਤੁਹਾਡਾ ਕੋਈ ਫੈਮਿਲੀ ਮੈਂਬਰ ਬਿਮਾਰ ਨਾ ਹੋਵੇ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਤੁਸੀਂ ਅੱਜ ਤੋਂ ਅੱਜ ਹੀ ਆਪਣੇ ਘਰ ਦੇ ਵਿੱਚੋਂ ਇਹ ਦੋ ਚੀਜ਼ਾਂ ਕੱਢ ਦਿਓ ਨਵਾਂ ਸਾਲ ਆਉਣ ਤੋਂ ਪਹਿਲਾਂ।
ਦੇਖਿਓ, ਤੁਹਾਡੀਆਂ ਸਾਰੀਆਂ ਮੁਸ਼ਕਲਾਂ, ਸਾਰੇ ਦੁੱਖ, ਸਾਰੀਆਂ ਪਰੇਸ਼ਾਨੀਆਂ ਦਾ ਹੱਲ ਅੱਜ ਰਾਤ ਦੇ ਵਿੱਚ ਵਿੱਚ ਹੀ ਹੋ ਜਾਏਗਾ। ਜਦੋਂ ਇਹ ਸਾਰੀਆਂ ਤੁਸੀਂ ਦੋ ਚੀਜ਼ਾਂ ਆਪਣੇ ਘਰ ਤੋਂ ਬਾਹਰ ਕੱਢ ਕੇ ਸੁੱਟ ਦਿਓਗੇ, ਤੁਸੀਂ ਦੇਖਿਓ ਕਿ ਪਰਮਾਤਮਾ ਤੁਹਾਡੇ ਤੇ ਕਿੰਨੀ ਕਿਰਪਾ ਕਰਨਗੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਕੱਲ੍ਹ ਨੂੰ ਨਵਾਂ ਸਾਲ ਏ ਤੇ ਨਵੇਂ ਸਾਲ ਵਾਲੇ ਦਿਨ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਜ਼ਰੂਰ ਜਾਇਓ। ਉੱਥੇ ਜਾ ਕੇ ਤੁਸੀਂ ਘਰ ਤੋਂ ਦੇਗ ਬਣਾ ਕੇ ਲੈ ਜਿਓ, ਜੇ ਨਹੀਂ ਲਿਜਾ ਸਕਦੇ ਤਾਂ ਗੁਰਦੁਆਰਾ ਸਾਹਿਬ ਤੋਂ ਲੈ ਲਿਓ, ਉੱਥੋਂ ਵੀ ਨਹੀਂ ਲੈ ਸਕਦੇ ਤਾਂ ਤੁਸੀਂ ਵੈਸੇ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਨਮਸਕਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਕਰ ਆਇਓ। ਸਰਬੱਤ ਦੇ ਭਲੇ ਦੀ ਅਰਦਾਸ, ਸਾਰੇ ਸੰਸਾਰ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦਾ ਨਵਾਂ ਸਾਲ ਬਹੁਤ ਹੀ ਜ਼ਿਆਦਾ ਖੁਸ਼ੀਆਂ ਭਰਿਆ ਆਵੇ। ਪਰਮਾਤਮਾ ਸਭ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਦੇ ਵੀ ਕਿਸੇ ਭੈਣ ਭਰਾ ਨੂੰ ਭੁੱਖਿਆ ਨਾ ਸੌਣ ਦੇਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭ ਨੂੰ ਪਰਮਾਤਮਾ ਇੰਨੇ ਜੋਗਾ ਰੱਖੀ ਕਿ ਕੋਈ ਭੈਣ ਭਰਾ ਕਦੇ ਵੀ ਭੁੱਖਾ ਨਾ ਸੌਵੇ। ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਦੋ ਟਾਈਮ ਦੀ ਰੋਟੀ ਜੋਗਾ ਜ਼ਰੂਰ ਦੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਇਹੀ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਉਸ ਭੈਣ ਭਰਾ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖਣ, ਤੰਦਰੁਸਤੀਆਂ ਬਖਸ਼ਣ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਹੋ ਸਕਦਾ ਹੋਰ ਭੈਣ ਭਰਾਵਾਂ ਨੂੰ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਵਿੱਚ ਇੰਨੀ ਤਾਕਤ, ਇੱਕ ਐਸੀ ਤਾਕਤ ਤੇ ਚਮਤਕਾਰ ਹੈ ਜੋ ਚੀਜ਼ ਸਾਨੂੰ ਕਿਤੋਂ ਵੀ ਪ੍ਰਾਪਤ ਨਹੀਂ ਹੋ ਸਕਦੀ, ਜਿਹਦੇ ਲਈ ਅਸੀਂ ਕੋਈ ਦੁਨੀਆ ਤੇ ਜਗ੍ਹਾ ਹੀ ਨਾ ਛੱਡੀ ਹੋਵੇ, ਉਹ ਸਾਨੂੰ ਗੁਰਬਾਣੀ ਦੇ ਜਾਪ ਕਰਨ ਦੇ ਨਾਲ ਉਹ ਚੀਜ਼ ਹਾਸਲ ਹੋ ਸਕਦੀ। ਇੰਨੀ ਜ਼ਿਆਦਾ ਤਾਕਤ ਹੁੰਦੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ। ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ।
ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh Sahib ji, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭਨਾਂ ਭੈਣ ਭਰਾਵਾਂ ਦੀਆਂ ਸਾਰੀਆਂ ਮਨੋਕਾਮਨਾ ਅਰਦਾਸਾਂ ਨੂੰ ਪੂਰੀਆਂ ਕਰਨਾ। ਧੰਨ ਧੰਨ Baba Deep Singh Sahib ji ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ। ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਖਾਲਸਾ ਜੀ, ਵੱਧ ਤੋਂ ਵੱਧ ਹੱਥ ਜੋੜ ਕੇ ਬੇਨਤੀ ਕਿ ਕੱਲ੍ਹ ਨੂੰ ਨਵੇਂ ਸਾਲ ਵਾਲੇ ਦਿਨ ਗੁਰਦੁਆਰਾ ਸਾਹਿਬ ਜ਼ਰੂਰ ਜਾਇਓ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਿਓ ਕਿ ਪਰਮਾਤਮਾ ਤੁਹਾਡਾ ਇਹ ਨਵਾਂ ਸਾਲ ਖੁਸ਼ੀਆਂ ਭਰਿਆ ਲੈ ਕੇ ਆਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।